ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵਧੀਆ ਚੜ੍ਹਦੀ ਕਲਾ ਦੇ ਵਿੱਚ ਆ। ਤੇ ਅੱਜ ਦੀ ਬਲੌਗ ਦੀ ਸ਼ੁਰੂਆਤ ਕਰਤੀ ਆਪਾਂ। ਆਪਾਂ ਚੱਲੇ ਪਿੰਡ ਗੁਰਦੁਆਰੇ ਤੇ ਯਾਰ ਆਪਣੇ ਬਾਮਣ ਦਾ ਹੈਗਾ ਅੱਜ ਬਰਥਡੇ ਤੇ ਉਹਦੀ ਦੁਕਾਨ ਤੇ ਆਏ ਤੇ ਦੁਕਾਨ ਤੇ ਹੈਗਾ ਹੀ ਨਹੀਂ, ਗਿਆ ਕਿਤੇ। ਆਉਂਦਾ ਤੇ ਫਿਰ ਮਿਲਦੇ ਇਹਨੂੰ, ਨਾਲ ਮਿਲਾਉਣੇ ਤਾਂ ਤੁਸੀਂ ਜੁੜੇ ਰਹੋ ਆਪਣੇ ਨਾਲ। ਤੇ ਆਪਾਂ ਕੀ ਕੀ ਕਰਦੇ ਆ ਸਾਰਾ ਦਿਨ ਤੇ ਦਿਖਾਉਣੇ ਆਪਾਂ ਤੁਹਾਨੂੰ। ਆਪਾਂ ਦਿਆਲਪੁਰੇ ਅੱਡੇ ਦੇ ਵਿੱਚ ਆ ਦੁਕਾਨ ਤੇ। ਆਉਂਦਾ ਤੇ ਫਿਰ ਤੁਹਾਨੂੰ ਉਹਦੇ ਨਾਲ ਵੀ ਮਿਲਾਉਣੇ। ਵਿਆਹ ਕਿੱਥੇ ਵਾਰਾ ਫਿਰਦੇ ਆ ਇਹ ਵਾਰਾ। ਵਿਆਹ ਇਹਨਾਂ ਕਿੱਥੇ ਵੇਖਣਾ।
ਤੈਨੂੰ ਪਾਣੀ ਦੀ ਘਾਟ ਆ, ਪਾਣੀ ਦੀ ਘਾਟ।
ਨਹੀਂ, ਰਾਤੀ ਨੂੰ ਸਿਆਪਾ ਹੋ ਗਿਆ, ਕੁੜੀ ਆ ਸਿਆਪਾ ਕਰਦਾ ਤੇ ਆਵਾਜ਼ ਵੇਖਿਆ ਹੀ।
ਵਾਹਵਾ ਪੀਤੀ ਰਾਤੀ। ਕਿੰਨੀਆਂ ਖਾਲੀ ਕੀਤੀਆਂ?
ਜਾਂਦਾ ਹੈ।
ਕਿੰਨੀਆਂ ਖਾਲੀ ਕੀਤੀਆਂ ਰਾਤੀ? ਵਾਹ ਵਾਹ। ਮਿੱਤਰੋ, ਬੇਲੀ ਆ ਗਿਆ। ਸਭ ਤੋਂ ਪਹਿਲਾਂ ਇਹਨੂੰ ਹੈਪੀ ਬਰਥਡੇ ਕਹੋ ਸਾਰੇ ਜਾਣੇ। ਅੱਜ ਮੁੰਡੇ the birthday.
Thank you, thank you, thanks sir, thanks.
ਤੇ ਮੈਨੂੰ ਗਿਫਟ ਲਿਆ ਕੇ ਦਿੱਤਾ ਇਹਨੇ ਜੈਕਟ। ਹੁਣ ਮੈਂ
Jacket ਲਿਆ ਕੇ ਇਹਨੇ ਦੇਣਾ ਤੇ ਲਿਆ ਕੇ ਮੈਂ ਦੇ ਦਿਆਂ। ਆ ਵੇਖ ਲਓ ਇਹਦੀਆਂ ਗੱਲਾਂ।
ਮੈਨੂੰ ਲਿਆ ਕੇ ਦਿੱਤਾ ਇਹਨੇ, ਹੁਣ ਮੈਂ ਪਾ ਕੇ ਦੇਖਦਾ ਵੀ ਕਿੱਦਾਂ ਦੀ।
ਹਾਂ, ਇਹ ਤੁਸੀਂ ਨਹੀਂ ਪਾਉਣੀ, ਇਹ ਮੈਨੂੰ ਲੈ ਕੇ ਦਿੱਤੀ ਆ।
ਆਹੋ, ਮੈਂ ਗਿਫਟ ਦਿੱਤਾ ਸੱਚ ਵੀਰ ਨੂੰ।
ਹਾਂ, ਗਿਫਟ ਦਿੱਤਾ। ਪੈਸੇ ਦੇ ਦੇਣੇ ਮਾੜੇ ਜਿਹੇ ਦੇ।
ਦੇ ਦੇਣਾ ਹੁਣ।
ਜ਼ਿਆਦਾ ਨਹੀਂ ਮਹਿੰਗੀ, ਸਸਤੀ ਹੈ।
ਠੀਕ ਹੈ। ਇਹ ਬਲੌਗ ਬਣਾਉਣ ਲੱਗਾ ਮੈਂ, ਕੱਲ ਬਲੌਗ ਵੀ ਬਣਾਇਆ। ਅੱਜ ਹੈਗਾ ਸਾਡੇ ਵੀਰ ਦਾ happy happy birthday.
Thank you sir, ਮਿਹਰਬਾਨੀ ਭਰਾ।
ਇੱਕ ਕੇਕ ਸਵੇਰੇ ਕੱਟਿਆ, ਇੱਕ ਹੁਣ ਸ਼ਾਮਾਂ ਨੂੰ ਕੱਟਾਂਗੇ। ਹੁਣ ਮੈਂ ਕੱਲਾ।
ਕੇਕ ਥੋੜਾ ਕੱਟਿਆ, ਕੇਕ ਨਹੀਂ ਕੱਟਿਆ।
ਹਾਂ।
ਉਹਨਾਂ ਨੇ ਮੈਨੂੰ ਝੱਗ ਜਿਹੀ ਨਾਲ ਵੇੜਿਆ। ਜੇ ਝਿੱਗ ਝੁੱਗ ਪਾਈ ਤੇ ਹਿਸਾਬ ਲਾ ਲਿਓ, ਕਰ ਦੋ ਕੀ ਬੂਥਲ ਜਿਹਾ।
ਆਹੋ, ਤੇ ਹੁਣ ਮੈਂ ਸ਼ਾਮਾਂ ਨੂੰ ਕੇਕ ਕੱਟਾਂਗੇ ਇੱਕ।
ਸੁਣੀ ਇਹ ਵੀਡੀਓ?
ਹਾਂਜੀ ਹਾਂਜੀ, ਤੇ ਮਿਲਦੇ ਆ।
ਕੇਕ ਸ਼ਾਮਾਂ ਨੂੰ ਕੱਟਿਆ ਜਾਊਗਾ ਜੀ।
ਹਾਂ, ਤੇ ਜੈਕਟ ਫਿਰ ਮੈਨੂੰ ਗਿਫਟ ਮਿਲ ਗਈ।
ਗਿਫਟ, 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 ਉਲਟਾ ਕੰਮ ਆ।
ਤੇ ਮੈਂ ਚੱਲਿਆ।
ਲੋਕੀ ਲੈ ਕੇ ਦਿੰਦੇ ਤੇ ਇੱਧਰ ਦੇਣੀਆਂ ਪੈਂਦੀਆਂ ਜਨਮ ਦਿਨ ਤੇ।
ਮੈਂ ਚੱਲਿਆ।
ਮਹਿੰਗਾ ਹੋ ਗਿਆ ਕੰਮ ਭਾਈ।
ਠੀਕ ਹੈ ਜੀ। ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਸੇਵਾ ਚੱਲਣ ਡਈ ਆ ਅੰਦਰ। ਉੱਧਰ ਰਗੜੇ ਲੱਗਣ ਦਾ, ਅੰਦਰ ਲੰਗਰ ਤੇ ਇਹ ਦੀਵਾਨ ਹਾਲ ਬਣਿਆ ਇੱਕ ਨਵਾਂ। ਮਹਾਰਾਜ ਬਾਬਿਆਂ ਦੀ ਕਿਰਪਾ ਦੇ ਸਦਕਾ। ਬਸ ਹੁਣ ਪੱਥਰ ਲੱਗਣਾ ਇਹਦੇ। ਮਹਾਰਾਜ ਦੀ ਕਿਰਪਾ। ਜਿਹੜਾ ਸਟੇਜ ਆ ਉਹ ਵੀ ਸੈਂਟਰ ਦੇ ਵਿੱਚ ਬਣ ਗਿਆ। ਬਹੁਤ ਵਧੀਆ ਖੁੱਲ੍ਹਾ ਬਣ ਗਿਆ ਦੀਵਾਨ।
ਧੂਮ ਧਾਮ ਨਾਲ ਸੇਵਾ ਚੱਲਣ ਡਈ ਹੈ। ਇੱਧਰ ਪੂਰੀ ਸਫਾਈ ਕਰਨੀ ਹੈ, ਇਸ ਸਾਈਡ ਤੇ ਦੁਕਾਨਾਂ ਲੱਗਣੀਆਂ, ਉਹ ਗਾੜੀ ਗਰਾਊਂਡ ਆ। ਇੱਧਰੋਂ ਬਜਰੀ ਬੁਜਰੀ ਇੱਟਾਂ ਉਟਾਂ ਸਾਈਡ ਕਰਨ ਦੀ ਸੰਗਤ ਲੱਗੀ ਬਹੁਤ ਧੂਮ ਧਾਮ ਨਾਲ। ਇਹ ਦੀਵਾਨ ਵਾਲਾ ਗੁਰਦੁਆਰਾ ਸਾਹਿਬ, ਇਹ ਦੀਵਾਨ ਨਾਲ ਬਣਿਆ। ਰੇਹੜੀ ਵਾਲਾ ਬਾਬਾ, ਰੇਹੜੀ ਵਾਲਾ। ਸੇਵਾ ਚੱਲਣ ਡਈ ਸਾਧ ਸੰਗਤ ਜੀ। ਲੈ ਭਲਵਾਨਾ, ਤੇਰਾ ਵੀ ਵਲੌਗ ਬਣਾ ਦੇਣੇ, ਤੂੰ ਇਹਨਾਂ ਤੈਨੂੰ ਫੇਮਸ ਕਰ ਦੇਣੇ।
ਠੀਕ ਹੈ।
ਹਾਂ, ਇਹ ਦਾਲ। ਇਹ ਗੋਲੂ, ਹਾਈ ਗੋਲੂ, ਹਾਈ, how are you? ਮੂੰਹ ਤਾਂ ਕਰ, ਤੇਰਾ ਮੂੰਹ ਦਿਖਾਉਣਾ। ਹੈਲੋ। ਅੱਗ ਲੱਗਣ ਲੱਗੀ।
ਇੱਕ ਮਾੜਾ ਧਿਆਨ ਮਾਰ ਲਓ ਕੁੱਤੇ ਕੱਤੇ ਦਾ।
ਵਾਹ ਚਾਚਾ ਜੀ, ਵਾਹ ਚਾਚਾ ਜੀ।
ਇਹ ਸੂਣ ਦਿੰਦੇ ਲਾਗੇ ਯਾਰ, ਕੀ ਕਰਨ ਡਿਆ ਉਹ ਗੱਲਾਂ।
ਨਹੀਂ, ਕੁੱਤੀ ਨਹੀਂ ਇੱਥੇ ਹੁਣ ਕੋਈ।
ਮੈਂ ਤਾਂ
ਥੱਲੇ ਸੁੱਟ ਉਧਰ।
ਚਲੋ ਜੀ। ਨਾਲ ਦਾ ਚਮਕੌਰ
ਸਿੰਘ ਮੁੰਡੇ ਦੇ।
ਲੋ ਵੀ ਬੋਹੜ ਕੱਟਣ ਦਾ। ਬਾਗਾ ਕਿੱਥੇ ਬਹਿ ਗਿਆ? ਬਾਗਾ ਟਪੂਸੀ। ਓਏ ਬਾਗਾ ਫੂਸੀ। ਲੋ ਮਹਾਰਾਜ ਲੋ।
ਆਹ ਦੋ ਚਾਰ ਵੱਢ ਕੇ ਨਾ।
ਹਾਂ, ਫੇਰ ਅੱਗੇ।
ਉਧਰੋਂ ਥੱਲਿਓਂ ਝਾੜ ਦਿੰਨੇ, ਉਹ ਵੀ ਝਾੜ ਤੇ ਵਿਖਾ ਦੇ ਜਾਮ ਨੂੰ।
ਬਹੁਤ ਸੇਵਾ ਕੀਤੀ ਮੁੰਡੇ ਨੇ ਇਸ ਬੰਨੇ, ਜਾਮ ਨੂੰ ਸਾਰੇ ਥੱਲੇ ਥੱਲੇ ਝਾੜ ਤੇ।
ਉਹ ਸਿਰ ਨੂੰ ਵੱਜਦੇ ਆ ਨਾ, ਪੱਤਿਆਂ ਨੂੰ ਵੱਜਦੇ ਆ।